Physical Handicapped Association Bathinda ਇਕਾਈ ਵੱਲੋਂ ਰੋਜ਼ ਗਾਰਡਨ ਵਿੱਚ ਪੰਜਾਬ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਉਹਨਾਂ ਦੀ ਪੈਨਸ਼ਨ 2500 ਰੁਪਏ ਕੀਤੀ ਜਾਵੇਗੀ, ਉਹ ਨਹੀਂ ਕੀਤੀ ਗਈ। ਨੌਕਰੀਆਂ ਵਿੱਚ ਉਹਨਾਂ ਲਈ ਰਿਜ਼ਰਵੇਸ਼ਨ ਰੱਖੀ ਗਈ ਹੈ, ਉਹ ਵੀ ਨੌਕਰੀਆਂ ਉਹਨਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ। ਸਰਕਾਰ ਨੇ ਸਾਡੀ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਤੇ ਸਰਕਾਰ ਵਾਰ-ਵਾਰ ਵਾਅਦੇ ਕਰਕੇ ਮੁਕਰ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਹੁਣੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਸੜਕਾਂ ਤੇ ਉਤਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵੀਰ ਜੀ, ਕੀ ਨਾਮ ਹੈ ਤੇ ਕਿਹੜੀ ਸੰਸਥਾ ਤੋਂ?
ਹਾਂਜੀ, ਸਤਨਾਮ ਸਿੰਘ ਨਾਮ ਹੈ ਜੀ, ਬਠਿੰਡੇ ਦੇ ਲੋਕਲ ਰਹਿਣ ਵਾਲੇ ਆ। ਸੰਸਥਾ ਜੋ ਹੈ Physical Handicapped Association ਇਕਾਈ ਬਠਿੰਡਾ ਦੇ।
ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਾਰਨ?
ਇਹ ਕਾਰਨ ਜੀ, ਜਿਵੇਂ ਸਾਡੀਆਂ ਕਾਫੀ ਟਾਈਮ ਤੋਂ ਮੰਗਾਂ ਜਿਹੜੀਆਂ ਉਹ ਲਟਕੀਆਂ ਹੋਈਆਂ ਨੇ, ਮੰਗਾਂ ਜਿਹੜੀਆਂ ਪੂਰੀਆਂ ਨਹੀਂ ਕਰ ਰਹੀ ਸਰਕਾਰ। 5000 ਰੁਪਏ ਪੈਨਸ਼ਨ ਹੈ ਜਿਹੜਾ ਉਹ ਕਰ ਨਹੀਂ ਰਹੀ। 2500 ਰੁਪਏ ਜਾਣੀ ਕਿ ਸਰਕਾਰ ਨੇ ਕਿਹਾ ਸੀ ਜੋ ਪਿਛਲੇ ਸਮੇਂ ਦੇ ਵਿੱਚ, ਉਹ ਵੀ ਨਹੀਂ ਕਰ ਰਹੀ। ਪਰ ਸਾਡੀ ਮੰਗ ਹੈ ਜਿਹੜੀ ਉਹ 5000 ਰੁਪਏ ਦੀ ਹੈ ਵੀ 5000 ਰੁਪਏ ਮਹੀਨਾ ਜਿਹੜਾ ਹੈਗਾ ਉਹ ਹੈਂਡੀਕੈਪਟ ਨੂੰ ਇੱਕ ਨੂੰ ਦਿੱਤਾ ਜਾਵੇ, ਕਿਉਂਕਿ ਮਹਿੰਗਾਈ ਬਹੁਤ ਹੈ। ਜਿਹੜਾ ਹੈਂਡੀਕੈਪਟ ਆ ਉਹ ਜਾਣੀ ਕਿ ਆਪਣੇ ਦੂਸਰੇ ਪਰਿਵਾਰ ਤੇ ਨਿਰਭਰ ਹੁੰਦਾ, ਆਪਣਾ ਜਾਣੀ ਕਿ ਆਪਦਾ ਕਿਰਿਆ ਆਪਣੀ ਸੋਧ ਨਹੀਂ ਸਕਦਾ ਚੰਗੀ ਤਰ੍ਹਾਂ। 80% ਜਾਂ 100% ਜਿਹੜੇ ਹੈਂਡੀਕੈਪਟ ਨੇ ਭਾਈ ਭੈਣ, ਉਹਨਾਂ ਦਾ ਬਹੁਤ ਹੀ ਬੁਰਾ ਹਾਲ ਹੈ ਜੀ। ਨਾ ਹੀ ਉਹਨਾਂ ਨੂੰ ਘਰ ਚੱਜ ਦਾ ਉਹਨਾਂ ਦੇ ਕੋਲ ਹੈ ਤੇ ਉਹ ਆਪਣੇ ਲੈਟਰਨ ਬਾਥਰੂਮ ਦੇ ਵਿੱਚ ਜੋ ਜਾਂਦੇ ਨੇ, ਰਿੜ ਕੇ ਜਾਂਦੇ ਨੇ ਕੱਚੇ ਥਾਵਾਂ ਦੇ ਵਿੱਚ ਦੀ, ਉੱਤੇ ਬਹੁਤ ਮੁਸ਼ਕਲ ਹੈ ਜੀ। ਤੇ ਜੋ ਮਤਲਬ ਕਰਜ਼ਾ ਹੈ ਜਿਹੜੇ ਦੇ ਨਾਲ ਛੋਟਾ ਮੋਟਾ ਉਹ ਕੰਮਕਾਜ ਕਰ ਸਕਣ, ਉਹ ਘੱਟੋ ਘੱਟ ਵੀ 2-2.5 ਲੱਖ ਰੁਪਏ ਤੱਕ ਦਾ ਕਰਜ਼ਾ ਜਿਹੜਾ ਬਿਨਾਂ ਵਿਆਜ ਤੋਂ ਦਿੱਤਾ ਜਾਵੇ, ਤਾਂ ਕਿ ਉਹ ਛੋਟਾ ਮੋਟਾ ਆਪਣਾ ਕੰਮਕਾਜ ਕਰਕੇ ਜੀਵਨ ਬਸਰ ਚੰਗਾ ਵਧੀਆ ਨਿਭਾ ਸਕਣ, ਪੂਰਾ ਕਰ ਸਕਣ। ਇਹ ਜੀ।
ਲਗਾਤਾਰ ਸਰਕਾਰ ਵੱਲੋਂ ਤੁਹਾਡੇ ਨਾਲ ਵਾਅਦੇ ਵੀ ਕੀਤੇ ਜਾਂਦੇ ਆ, ਇਲੈਕਸ਼ਨਾਂ ਤੋਂ ਪਹਿਲਾਂ ਵੀ ਕਿਹਾ ਸੀ ਕੋਈ ਪ੍ਰਦਰਸ਼ਨ ਨਹੀਂ ਹੋਵੇਗਾ, ਪਰ ਹੁਣ ਤੋਂ ਤੁਹਾਡੇ ਜਥੇਬੰਦੀਆਂ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ, ਕੋਈ ਸੁਣਵਾਈ ਨਹੀਂ ਕਰ।
ਇਹ ਸਰਕਾਰ ਦੇ ਲਾਰੇ ਹੈ ਜੀ, ਮਤਲਬ ਕੋਈ ਕੀਤਾ ਨਹੀਂ ਜਾ ਰਿਹਾ ਕੁਛ। ਇੱਕ ਗੱਲ ਇਹ ਵੀ ਹੈ ਨਾ ਜੀ, ਸਰਕਾਰ ਨੂੰ ਪਤਾ ਵੀ ਹੈਂਡੀਕੈਪਟ ਜਿਹੜਾ ਵਰਗ ਹੈ ਇਹ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਪੂਰਾ, ਸਰੀਰਕ ਤੌਰ ਤੇ ਵੀ ਮਜ਼ਬੂਤ ਨਹੀਂ ਇਹ, ਤੇ ਮਾਨਸਿਕ ਤੌਰ ਤੇ ਬੇਸ਼ੱਕ ਅਸੀਂ ਪੂਰੇ ਮਜ਼ਬੂਤ ਹਾਂ, ਪਰ ਉਹ ਚੀਜ਼ ਨੂੰ ਮੰਨਿਆ ਨਹੀਂ ਜਾ ਰਿਹਾ। ਸਾਡੇ ਦਿਮਾਗ ਪੂਰੇ ਕੰਮ ਕਰਦੇ ਨੇ, ਇਹ ਜਿਹੀ ਕੋਈ ਗੱਲ ਨਹੀਂ, ਪਰ ਸਰੀਰਕ ਤੌਰ ਤੇ ਅਸੀਂ ਸਮਰੱਥ ਹਾਂ, ਸਾਤੋਂ ਕੁਝ ਹੁੰਦਾ ਨਹੀਂ। ਇਸ ਕਰਕੇ ਸਰਕਾਰ ਨੂੰ ਪਤਾ ਹੈ ਵੀ ਉਸ ਤਰ੍ਹਾਂ ਦਾ ਇਹ ਇਕੱਠ ਹੈ ਜਿਹੜਾ ਉਹ ਨਹੀਂ ਕਰ ਸਕਣਗੇ, ਤਾਂ ਕਰਕੇ ਸਾਡੇ ਨਾਲ ਜਾਣੀ ਕਿ ਪੂਰਾ ਜਾਣੀ ਕਿ ਵੀ ਮਤਰੇਈ ਮਾਂ ਵਾਲਾ ਕਹਿ ਲਓ ਵੀ ਇਹ ਸਲੂਕ ਹੈ ਜਿਹੜਾ ਉਹ ਕੀਤਾ ਜਾ ਰਿਹਾ।
ਰੋਜ਼ਗਾਰ ਦੇਣ ਵਾਸਤੇ ਵੀ ਰਾਜਮਾਂ ਕਿਹਾ ਗਿਆ ਸੀਗਾ ਕਿ ਉਹ ਪੂਰਾ ਕੀਤਾ ਗਿਆ?
ਨਹੀਂ ਪੂਰਾ ਕੀਤਾ ਗਿਆ ਜੀ, ਉਹ ਉਸੇ ਤਰ੍ਹਾਂ ਹੀ ਲਟਕਿਆ ਪਿਆ ਜੀ, ਕੁਛ ਨਹੀਂ ਹੈ, ਉਹ ਗੱਲਾਂ ਹੀ ਹੈ ਜੀ ਗੱਲਾਂ। ਬਹੁਤ ਸਾਡਾ ਜਿਹੜਾ ਹੈਂਡੀਕੈਪਟ ਵਰਗ ਆ ਉਹ ਪੜ੍ਹਿਆ ਲਿਖਿਆ ਵੀ ਹੈ, ਗ੍ਰੈਜੂਏਟ ਹੈ, ਪਰ ਉਹਨਾਂ ਨੂੰ ਜਿਹੜਾ ਹੈਗਾ ਮਤਲਬ ਸਰਕਾਰੀ ਕੋਈ ਜੌਬ ਤੇ ਨਹੀਂ ਰੱਖਿਆ ਜਾ ਰਿਹਾ, ਸਗੋਂ ਕੱਢਿਆ ਜਾ ਰਿਹਾ ਉਹਨਾਂ ਨੂੰ ਵਿੱਚੋਂ। ਸਾਡੇ ਕੋਲੇ ਸਬੂਤ ਹਨ ਜੀ ਵੀ ਉਹਨਾਂ ਨੂੰ ਵਿੱਚੋਂ ਉਹਨਾਂ ਦੇ ਨਕਾਰ ਦਿੱਤਾ ਗਿਆ, ਕੱਢਿਆ ਜਾ ਰਿਹਾ।
ਫਿਰ ਵੀ ਨਹੀਂ ਤੁਹਾਡੀ
ਨਹੀਂ, ਕੁਛ ਨਹੀਂ ਜੀ, ਅਣਦੇਖਿਆ ਕੀਤਾ ਜਾ ਰਿਹਾ, ਅਣਗੌਲਿਆ ਕੀਤਾ ਜਾ ਰਿਹਾ ਜੀ ਸਾਨੂੰ। ਬਿਲਕੁਲ।
ਫਿਰ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ?
ਅਗਲਾ ਐਕਸ਼ਨ ਇਹ ਹੈ ਜੀ, ਅਸੀਂ ਇਸ ਤਰ੍ਹਾਂ ਮਤਲਬ ਇੱਥੇ ਬੈਠੇ ਹਾਂਗੇ, ਇੱਕ ਮੀਟਿੰਗ ਹੀ ਕੀਤੀ ਹੈ। ਹੁਣ ਅਗਲੀ ਜਿਹੜੀ ਰਣਨੀਤੀ ਉਹ ਇਹ ਘੜੀ ਗਈ ਹੈ, ਅੱਜ ਸਾਡੇ ਸਾਰੇ ਸੀਨੀਅਰ ਇੱਥੇ ਪਹੁੰਚੇ ਨੇ ਵੀ ਜੇ ਨਾ ਸਰਕਾਰ ਟਸ ਤੋਂ ਮਸ ਹੁੰਦੀ ਦਿਸੀ ਤਾਂ ਅਸੀਂ ਸੜਕਾਂ ਤੇ ਉਤਰਾਂਗੇ, ਜਾਮ ਲਾਵਾਂਗੇ ਤੇ ਇਹ ਜਾਣੀ ਕਿ ਵੀ ਸਾਹਮਣਾ ਕਰਨਾ ਪੈ ਸਕਦਾ ਸਰਕਾਰ।